ਇੱਕ ਗਰੋਹ ਆ ਜਿਨ੍ਹਾਂ ਨੇ ਇਸ ਦਾ ਰਿਸ਼ਤਾ ਕਰਵਾਇਆ ਤੇ ਉਹ ਲੜਕੀ ਥੋੜੇ ਦਿਨ ਹੀ ਰਹੀ ਹੈ, ਥੋੜੇ ਦਿਨ ਰਹਿ ਕੇ ਉਸ ਤੋਂ ਬਾਅਦ ਚਲੀ ਜਾਂਦੀ ਹੈ। ਵਿਚੋਲੇ ਨੇ ਇਹ ਤੋਂ 70,000 ਰੁਪਏ ਦੀ ਮੰਗ ਕਰੀ, ਮਾਤਾ ਨੇ 70,000 ਰੁਪਇਆ ਉਹ ਵਿਚੋਲੇ ਨੂੰ ਦੇਤਾ ਤੇ ਜਿਹੜੀ ਗੁੱਡੀ ਨੇ ਵਿਆਹ ਕੇ ਲਿਆਂਦੀ ਸੀ ਉਹ ਕੁਛ ਹੀ ਦਿਨ ਰਹੀ ਹੈ ਤੇ ਬਾਕੀ ਚਲੀ ਜਾਂਦੀ ਹੈ। ਕੀ ਪੂਰੀ ਕਹਾਣੀ ਹੈ, ਮਾਤਾ ਸਾਡੇ ਨਾਲ ਪਰਿਵਾਰ ਹੈ ਤੇ ਗੱਲਬਾਤ ਕਰਦੇ ਹਾਂ। ਮਾਤਾ, ਕੀ ਗੱਲਬਾਤ ਹੋਈ ਜਿਹੜੇ?
ਮੇਰਾ ਜੀ 1 ਮਹੀਨਾ ਹੋ ਗਿਆ ਮੁੰਡਾ ਵਿਆਹਿਆ ਨੂੰ ਤੇ ਉਹ ਚਲੀ ਗਈ ਰਾਤ ਨੂੰ, 9 9:30 ਵਜੇ ਦਾ ਟਾਈਮ ਹੈ ਜੀ। ਤੇ ਚਲੀ ਗਈ, ਅਸੀਂ ਭਾਲਿਆ ਸਾਰੀ ਰਾਤ, 1:30 ਵਜੇ ਤਾਈਂ ਭਾਲਦੇ ਰਹੇ, ਸਾਨੂੰ ਮਿਲੀ ਨਹੀਂ ਉਹ ਜੀ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿੱਥੇ ਗਈ ਕਿੱਥੇ ਨਹੀਂ। ਸਾਰੇ ਗਲੀ ਮਹੱਲਾ ਸਾਰਾ ਮੇਰੇ ਨਾਲ ਸੀ ਪਾਲਣ ਵਾਲੇ।
ਨਹੀਂ, ਸਾਨੂੰ ਇਹ ਦੱਸੋ, ਜਿਹੜੇ ਤੁਹਾਡੀ ਵੀਡੀਓ ਵੇਖ ਰਹੇ ਆ, ਪੂਰੀ ਕਹਾਣੀ ਦੱਸੋ, ਪਹਿਲਾਂ ਸਟਾਰਟਿੰਗ ਤੋਂ ਦੱਸੋ, ਤੁਹਾਡੇ ਕਿੰਨੇ ਬੱਚੇ ਆ, ਜਿਹੜਾ ਰਿਸ਼ਤਾ ਹੋਇਆ ਸੀ ਮੁੰਡਾ, ਕਿੰਨੀ ਉਮਰ ਆ ਇਹਦੀ ਤੇ ਕਿਹਨੇ ਰਿਸ਼ਤਾ ਕਰਾਇਆ ਸੀ?
ਗੋਬਿੰਦ ਨੇ ਕਰਾਇਆ ਜੀ ਥੇੜੀ ਤੋਂ। ਗੋਬਿੰਦ ਨੇ ਕਰਾਇਆ ਥੇੜੀ ਤੋਂ। ਤੇ ਉਹਨਾਂ ਨੇ ਕਿਹਾ ਵੀ ਸਾਡੀ ਜ਼ਿੰਮੇਵਾਰੀ, ਅਸੀਂ ਵਿਆਹਾਂਗੇ, ਸਾਡੀ ਜ਼ਿੰਮੇਵਾਰੀ, ਤੂੰ ਮਾਤਾ ਮੈਨੂੰ ਪੈਸੇ ਦੇ ਦੇ, ਮੈਂ ਆਪ ਹੀ ਮੁੰਡਾ ਵਿਆਹ ਲਿਆਉਂਗਾ।
ਜਿਹੜਾ ਗੋਬਿੰਦ ਥੇੜੀ ਵਾਲਾ, ਤੁਹਾਡਾ ਮੁੰਡਾ ਉਹਨਾਂ ਕੋਲੇ ਕੰਮ ਕਰਦਾ ਸੀ?
ਉਹਨਾਂ ਦੇ ਕੰਮ ਕਰਦਾ, 10,000 ਰੁਪਈਆ ਮਹੀਨਾ ਦੇ ਲੈਂਦਾ ਜੀ।
10,000 ਰੁਪਏ ਮਹੀਨਾ ਲੈਂਦਾ ਸੀ। ਉਹਨਾਂ ਨੇ ਰਿਸ਼ਤਾ ਕਰਾਤਾ ਤੇਰੇ ਮੁੰਡੇ ਨੂੰ?
ਉਹਨਾਂ ਨੇ ਰਿਸ਼ਤਾ ਕਰਾਤਾ, ਉਹ ਕਹਿੰਦੇ ਸਾਡੀ ਜ਼ਿੰਮੇਵਾਰੀ ਸਾਰਾ ਕੁਝ। ਆਹ ਗੱਲ ਹੈ।
ਉਹ ਲੜਕੀ ਤੁਹਾਡੇ ਘਰੇ ਕਿੰਨੇ ਦਿਨ ਰਹਿੰਦੀ ਹੈ?
ਮੇਰੇ ਕੋਲ 7-8 ਦਿਨ ਰਹਿੰਦੀ ਹੈ ਜੀ, ਬਾਅਦ ਤੋਂ ਫਰਾਰ ਹੋ ਗਈ।
ਨਹੀਂ, ਫਰਾਰ ਹੋਣ ਦਾ ਕਾਰਨ ਕੀ ਹੈ? ਛੱਡ ਕੇ ਕਾਹਤੋਂ ਚਲੀ ਗਈ?
ਛੱਡ ਕੇ ਜੀ, ਸਾਡੇ ਨਾਲ ਕੋਈ ਲੜਾਈ ਨਾ ਦੰਗਾ ਕੁਛ ਨਹੀਂਗਾ। ਗਲੀ ਮਹੱਲੇ ਨੂੰ ਸਾਰਿਆਂ ਨੂੰ ਪੁੱਛ ਲਓ ਵੀ ਕੋਈ ਲੜਾਈ ਦੰਗਾ ਹੋਇਆ। ਅਸੀਂ ਸਾਰਾ ਗਲੀ ਮਹੱਲਾ ਸਾਨੂੰ ਮੈਨੂੰ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਮੇਰੇ ਦੋ ਮੁੰਡੇ ਜੀ, ਇੱਕ ਗੁੜੀਆ ਜੀ।
ਠੀਕ ਹੈ। ਮੁੰਡਾ ਜਿਹੜਾ ਦੂਜਾ ਹੈਗਾ ਉਹ ਵਿਆਹ ਕਿ ਕੁਆਰਾ?
ਵਿਆਹ ਹੈ ਜੀ।
ਉਹ ਵਿਆਹ ਹੈ।
ਹਾਂ।
ਤੇ ਜਿਹੜਾ ਇਹ ਮੁੰਡਾ ਕੁਆਰਾ ਸੀਗਾ, ਇਹਦੀ ਕਿੰਨੀ ਉਮਰ ਸੀ?
ਇਹ ਉਹਦੀ ਹੈਗੀ ਹੈ 30 ਸਾਲ ਦੀ ਉਮਰ ਹੈ ਜੀ।
30 ਸਾਲ ਦੀ।
ਹਾਂ।
ਤੇ ਜਿਹੜੀ ਉਹ ਤੁਸੀਂ ਵਿਆਹ ਕੇ ਲੈ ਕੇ ਆਏ ਸੀ, ਉਹਦੀ ਉਮਰ ਕਿੰਨੀ ਕੁ ਸੀ? ਇਹਦੇ
ਉਹਦੀ ਹੋ ਗਈ 18 ਕੁ ਸਾਲ ਦੀ ਜੀ।
ਅੱਛਾ, 18 ਸਾਲ ਦੀ ਉਮਰ।
ਹਾਂ, 18 ਸਾਲ।
ਮਾਤਾ, ਇੱਕ ਗੱਲ ਦੱਸੋ, ਇੱਕ 18 ਸਾਲ ਤੇ ਇੱਕ 30 ਸਾਲ ਦਾ ਜੇ ਗੱਲ ਕਰੀਏ ਤਾਂ ਅੱਧ ਦਾ ਫਰਕ ਪੈ ਗਿਆ। ਤੁਹਾਨੂੰ ਉਦੋਂ ਕੋਈ ਸ਼ੱਕ ਨਹੀਂ ਲੱਗਿਆ ਵੀ ਜਿਹੜੀ ਐਡੀ ਛੋਟੀ ਕੁੜੀ ਹੈ, ਮੇਰਾ ਮੁੰਡਾ ਐਡਾ ਵੱਡਾ, ਇਹਦੇ ਰਹਿ ਪੂਗੀ ਇਹ?
ਉਹ ਕਹਿੰਦੇ ਵੀ ਅਸੀਂ ਸਾਡੀ ਜ਼ਿੰਮੇਵਾਰੀ ਹੈ, ਕੁਛ ਨਹੀਂ ਹੁੰਦਾ। ਉਹ ਗੋਬਿੰਦੇ ਹੋਰ ਕਹਿੰਦੇ ਥੇੜੀ ਵਾਲੀ, ਥੇੜੀ ਵਾਲੇ, ਗੁੰਗੀ ਸੀਗੀ ਕੁੜੀ ਤੇ ਸਾਨੂੰ ਨਹੀਂ ਪਤਾ, ਸਾਡੀ ਜ਼ਿੰਮੇਵਾਰੀ ਹੈ, ਉਹ ਕੁੜੀ ਸਾਰਾ ਤੁਹਾਡਾ ਸਾਰਾ ਕੁਝ ਕਰੂਗੀ ਕੰਮ ਧੰਦਾ। ਹੁਣ ਸਾਨੂੰ ਕੀ ਪਤਾ ਸੀ ਇਹ ਸਾਡੇ ਨਾਲ ਧੋਖਾ ਕਰਨਾ ਜੀ।
ਨਹੀਂ, ਜਿਹੜੀ ਜਦੋਂ
ਵਿਚੋਲੇ ਕੌਣ ਸੀ ਤੁਹਾਡੇ ਵਿਚੋਲੇ, ਉਹ ਜਿਹੜੇ ਦੇ ਘਰੇ ਤੁਹਾਡਾ ਮੁੰਡਾ ਲੱਗਾ ਥੇੜੀ ਵਾਲੇ, ਤੁਹਾਡੇ ਵਿਚੋਲੇ ਉਹ ਸੀ?
ਹਾਂ, ਮੈਂ ਤਾਂ ਉਹਨਾਂ ਨੂੰ ਜਾਣਦੀ ਹਾਂ, ਮੈਂ ਉਹਨਾਂ ਨੂੰ ਕੀ ਜਾਣਦੀ ਹਾਂ।
ਅੱਛਾ।
ਥੇੜੀ ਵਾਲਿਆਂ ਨੂੰ ਜਾਣਦੀ ਹਾਂ ਮੈਂ, ਥੇੜੀ ਵਾਲਿਆਂ ਨੂੰ 70,000 ਰੁਪਈਆ ਦਿੱਤਾ ਜੀ।
70,000 ਰੁਪਏ ਦਿੱਤਾ।
ਹਾਂ।
ਤੁਸੀਂ ਕੀ ਕੰਮ ਕਰਦੇ
ਉੱਥੋਂ ਹੀ ਮੇਰਾ 10,000 ਰੁਪਈਏ ਦਾ ਫੋਨ ਖੋਹ ਲਿਆ। ਮੈਂ ਲੋਕਾਂ ਦੇ ਭਾਂਡੇ ਮਾਂਜਦੀ ਹਾਂ ਵਿਆਹ ਸ਼ਾਦੀ ਤੇ ਜੀ।
ਨਹੀਂ, ਫੋਨ ਕਿਹਨੇ ਖੋਲਿਆ ਤੁਹਾਡਾ?
ਮੇਰਾ ਫੋਨ ਖੋਹ ਲਿਆ, ਕੁੜੀ ਵਾਲੇ ਨੇ ਖੋਹ ਲਿਆ ਤੇ ਗੋਬਿੰਦ ਜਿਹੜਾ ਥੇੜੀ ਵਾਲਾ, ਉਹ ਕਹਿੰਦਾ 10,000 ਦਾ ਤੇਰਾ ਫੋਨ ਹੀ ਆ, ਮਾਂ ਮਰਦੀ ਕਿਉਂ ਹੈ ਤੂੰ, ਤੇਰਾ ਫੋਨ ਮਿਲ ਜੂਗਾ। ਆ ਗੱਲ ਕਹੀ ਉਹਨਾਂ ਨੇ।
ਹੁਣ ਕਿੰਨੇ ਦਿਨ ਹੋ ਗਏ ਤੁਸੀਂ ਮਤਲਬ ਇਹ ਗੱਲ ਚੱਲਦੀ ਨੂੰ?
ਅੱਜ ਇਹ ਹੋ ਗਿਆ ਸ਼ਨੀਵਾਰ ਦੀ ਰਾਤ ਦੀ ਹੈਗੀ ਹੈ ਗੱਲ, ਰਾਤ ਨੂੰ ਗਈ ਹੈ 9 ਵਜੇ, ਹਫਤਾ ਹੋ ਗਿਆ ਜੀ।
ਮਾਤਾ, ਇਹ ਦੱਸੋ, ਜਦੋਂ ਤੁਹਾਡੀ ਗੱਲਬਾਤ ਹੁੰਦੀ ਹੈ ਵੀ ਤੁਹਾਨੂੰ ਰਿਸ਼ਤਾ ਕਰਾ ਦਿੰਨੇ ਆ, ਕੁੜੀ ਦੀ ਪਹਿਲਾਂ ਫੋਟੋ ਵਿਖਾਈ ਗਈ ਤੁਹਾਨੂੰ?
ਫੋਟੋ ਉਦਣ ਹੀ ਵਿਖਾਈ, ਉਦਣ ਹੀ ਪੁੱਤ ਦਿਖਾ ਲੈ ਮੇਰੇ ਮੂੰਹ ਦੇ ਮੁੰਡੇ ਦੇ ਮੂੰਹ ਤੋਂ।
ਤੁਹਾਨੂੰ ਜਿਹੜਾ ਰਿਸ਼ਤਾ ਕਰਨ ਨੂੰ ਬੁਲਾਇਆ ਕਿੱਥੇ ਸੀ?
ਉੱਥੇ ਬੁਲਾਇਆ, ਥੇੜੀ ਪਿੰਡ ਬੁਲਾਇਆ ਸੀ ਮੈਨੂੰ।
ਕਿਹੜੀ ਪਿੰਡ ਤੁਹਾਨੂੰ ਬੁਲਾ ਲਿਆ? ਕੁੜੀ ਉੱਥੇ ਬੁਲਾ ਰੱਖੀ ਸੀ ਉਹਨਾਂ ਨੇ?
ਕੁੜੀ ਉੱਥੇ ਨਹੀਂ ਬੁਲਾਈ, ਕਾਰ ਤੇ ਲੈ ਕੇ ਗਏ। ਮੈਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਏ, ਕਿੱਥੋਂ ਨਹੀਂ। ਮੈਨੂੰ ਤਾਂ ਗੱਡੀ ਦੇ ਵਿੱਚ ਲੈ ਕੇ ਗਏ, ਮੈਨੂੰ ਕੀ ਪਤਾ ਪਿੰਡ ਦਾ।
ਨਹੀਂ, ਮੇਰੀ ਗੱਲ ਸੁਣੋ, ਜਦੋਂ ਤੁਸੀਂ ਥੇੜੀ ਜਾਂਦੇ ਆ, ਉਹ ਲੜਕੀ ਨੂੰ ਉਹ ਹੋਰ ਕਿਤੇ ਬਾਹਰ ਰੱਖਿਆ ਸੀ ਉਹਨਾਂ ਨੇ?
ਹਾਂ। ਕੁੜੀ ਹੋਰ ਪਾਸੇ ਸੀ ਪਿੰਡ ਦੇ ਵਿੱਚ।
ਤੁਸੀਂ ਗਏ?
ਕਿਹੜੇ ਪਿੰਡ ਸੀ ਬਾਈ?
ਤਰਖਾਣਾ।
ਥਰਖਾਲਾ ਜੀ ਪਿੰਡ ਸੀ।
ਤਰਖਾਣ ਵਾਲਾ।
ਹਾਂ।
ਤਰਖਾਣ ਵਾਲਾ ਇਹ ਕਿੱਥੇ ਪੈਂਦਾ ਪਿੰਡ?
ਹਾਂ।
ਇਹ ਮਲੋਟ ਤੋਂ ਫਾਜ਼ਿਲਕਾ ਰੋਡ।
ਮਲੋਟ, ਅੱਛਾ, ਮਲੋਟ ਚ ਪੈਂਦਾ।
ਮਲੋਟ ਰੋਡ ਤੇ ਪੈ ਜਾਂਦਾ ਜੀ।
ਜੀ। ਇਹ ਦੱਸੋ, ਜਦੋਂ ਤੁਸੀਂ ਜਾਂਦੇ ਹੋ, ਇੱਥੇ ਪਰਿਵਾਰ ਚ ਕਿੰਨੇ ਮੈਂਬਰ ਜਾਂਦੇ ਹੋ?
ਅਸੀਂ ਦੋ, ਇੱਕ ਮੇਰਾ ਮੁੰਡਾ ਸੀ, ਇੱਕ ਮੈਂ ਸੀ, ਠੀਕ ਹੈ, ਇੱਕ ਡਿਲੀਵਰ ਸੀ, ਦੋ ਜਣੇ, ਦੋਨੇ ਜੀ ਉਹ ਸੀ ਥੇੜੀ ਵਾਲੇ। ਬਸ ਇੰਨੇ ਜਣੇ ਸੀ।
ਤੁਹਾਡਾ ਪਰਿਵਾਰ ਦਾ ਜੀ ਹੋਰ ਕੋਈ ਨਾਲ ਨਹੀਂ?
ਕੋਈ ਜੀ ਨਹੀਂ ਸੀ ਮੇਰੇ।
ਕੁੜੀ ਨਹੀਂ ਸੱਦੀ ਤੁਸੀਂ?
ਨਾ, ਕੋਈ ਨਹੀਂ ਸੱਦਿਆ।
ਨਹੀਂ,
ਉਹਨਾਂ ਨੇ ਇੰਨੀ ਕਾਲ ਮਚਾਈ, ਮੇਰਾ ਮੁੰਡਾ ਤਾਂ ਬਿਨਾਂ ਨਹਾਤਾ ਗਿਆ, ਲੀੜੇ ਪੁਰਾਣੇ ਲੀੜਿਆਂ ਤੋਂ ਲੈ ਕੇ ਗਏ ਮੈਨੂੰ। ਇਹ ਜੇ ਮੈਂ ਖੜੀ ਆ, ਇਹ ਜੇ ਲੀੜਿਆਂ ਤੇ
ਜਦੋਂ ਤੁਸੀਂ ਜਾਂਦੇ ਹੋ, ਤੁਹਾਡੇ ਨਾਲ ਗੱਲਬਾਤ ਹੁੰਦੀ ਆ, ਤੁਹਾਨੂੰ, ਮੇਰੀ ਗੱਲ ਸੁਣੋ ਇੱਕ ਮਿੰਟ। ਤੁਹਾਨੂੰ ਉਹਨਾਂ ਨੇ ਕੀ ਆਖਿਆ ਵੀ ਤੁਹਾਡੇ ਮੁੰਡੇ ਰਿਸ਼ਤਾ ਕਰਾ ਦਿੰਦੇ ਆ, 70,000 ਰੁਪਇਆ ਲਵਾਂਗੇ?
ਹਾਂ, ਉਹ ਕਹਿੰਦੇ ਹਾਂ, 70,000 ਰੁਪਈਆ ਲਵਾਂਗੇ, ਮੁੰਡੇ ਦਾ ਰਿਸ਼ਤਾ ਕਰਾ ਦੇ। ਮੈਂ ਕਿਹਾ ਤੁਹਾਡੇ ਕੋਲ ਇੰਨੇ ਸਾਲ ਹੋ ਗਏ ਕਮਾਈ ਕਰੀ ਜਾਂਦਾ, ਤੁਸੀਂ ਦੇ ਦਿਓ। ਕਹਿੰਦੇ ਸਾਡੇ ਕੋਲ ਹੁਣ ਹੈ ਨਹੀਂ ਮਾਤਾ, ਤੂੰ ਦੇ ਦੇ 50,000 ਰੁਪਈਆ। ਫਿਰ 20,000 ਰੁਪਈਆ ਉਹਨਾਂ ਨੇ ਦੇਤਾ ਸੀ। 50 ਮੈਂ ਦੇਤੇ ਸੀ।
50 ਤੁਸੀਂ ਦੇਤਾ, 20 ਉਹਨਾਂ ਨੇ ਦੇਤਾ, 70 ਕਰਕੇ ਜਾਣੀ ਕਿ ਜਿਹੜੇ ਉਹ ਪੈਸੇ ਸੀ, ਉਹ ਕਿਹਨਾਂ ਨੇ ਰੱਖੇ ਆ? ਜਿਹੜੇ ਥੇੜੀ ਵਾਲੇ ਉਹਨਾਂ ਨੇ ਰੱਖੇ?
ਮੈਂ ਤਾਂ ਥੇੜੀ ਵਾਲੇ ਨੇ ਦਿੱਤਾ 70,000 ਰੁਪਈਆ ਜੀ, ਮੈਨੂੰ ਨਹੀਂ ਪਤਾ ਕਿਸੇ ਨੂੰ ਗੋਬਿੰਦੇ ਨੇ ਦਿੱਤੇ ਕਿ ਨਹੀਂ ਦਿੱਤੇ, ਮੈਨੂੰ ਨਹੀਂ ਪਤਾ।
ਤੁਸੀਂ ਸਿਰਫ ਚਾਰ ਜੀ ਜਾਂਦੇ ਆ ਘਰੋਂ?
ਹਾਂ, ਚਾਰ ਜੀ ਜਾਣੇ, ਪੰਜਵਾਂ ਡਿਲੀਵਰ ਹੈ ਜੀ।
ਜੀ, ਜਦੋਂ ਉੱਥੋਂ ਗਏ ਆ, ਕਿਤੇ ਮੁੰਡੇ ਨੂੰ ਆਨੰਦ ਕਾਰਜ ਜਾਂ ਕਿਤੇ ਫੇਰੇ?
ਕੁਛ ਨਹੀਂ ਕਰਾਇਆ ਜੀ, ਐਵੇਂ ਕਰਕੇ ਮਾਲਾ ਕੁੜੀ ਦੇ ਪਾਤੀ, ਉਹ ਮੁੰਡੇ ਦੇ ਪਾਤੀ ਬਸ।
ਇਹ ਮਾਲਾ ਕਿਸੇ ਦੇ ਘਰੇ ਬਹਿ ਕੇ ਪਾਈ ਜਾਂ ਹੋਟਲ 'ਚ?
ਜਿਹੜੇ ਮੁੰਡੇ ਦੇ ਉਹਦੀ ਕੁੜੀ ਦੀ ਜਾਣ ਪਛਾਣ ਆ, ਉਹਨਾਂ ਦੇ ਘਰੇ ਪਾਈ, ਕੁੜੀ ਵਾਲੇ ਦੇ ਘਰੇ ਨਹੀਂ ਪਾਈ ਨਾਲੇ। ਠੀਕ ਹੈ ਜੀ। ਖਾਣ ਵਾਲੇ ਨਾ ਉਹ ਕੁੜੀ ਜਿਹੜੀ ਗੱਲਬਾਤ ਚੱਲਦੀ ਸੀ ਉਹ ਮੁੰਡੇ ਨਾਲ ਵੀ ਉਹ ਭਰਾ ਬਣਿਆ, ਕਹਿੰਦੀ ਇਹਦੀ ਜ਼ਿੰਮੇਵਾਰੀ ਆ ਸਾਰੀ ਕੁਛ। ਉਹਨਾਂ ਦੇ ਘਰੇ ਪਾਣੀ ਪੀਆ, ਉਹਦੇ ਘਰੇ ਚਾਹ ਪਿਆਈ, ਮੈਂ ਤਾਂ ਚਾਹ ਪੀਤੀ ਨਹੀਂ, ਉਹਨਾਂ ਨੇ ਦੋਨਾਂ ਨੇ ਜੀਆਂ ਨੇ
ਜਦੋਂ ਆਪਾਂ ਇੰਨੇ 70,000 ਰੁਪਏ ਦੇਣਾ ਸੀ, ਆਪਾਂ ਗੱਲਬਾਤ ਕਰਦੇ ਆ ਵੀ ਪਹਿਲਾਂ ਸਾਨੂੰ ਕੁੜੀ ਵਾਲਿਆਂ ਦਾ ਜਿਹੜਾ ਪਰਿਵਾਰ ਆ ਉਹ ਮਿਲਾਓ।
ਨਹੀਂ ਮਿਲਾਇਆ, ਮੈਨੂੰ ਮਿਲਾਇਆ ਹੀ ਨਹੀਂ, ਧੋਖਾ ਕੀਤਾ ਪੁੱਤ ਮੇਰੇ ਨਾਲ, ਧੋਖਾ ਕੀਤਾ। ਮੈਨੂੰ ਕੋਈ ਗੱਲ ਨਹੀਂ, ਕਹਿੰਦੀ ਮੇਰੀ ਜ਼ਿੰਮੇਵਾਰੀ ਹੈ, ਥੇੜੀ ਵਾਲੇ ਨੇ ਆਈ ਕਹੀ ਜੀ।
ਕਿੰਨੇ ਜਿਹੜਾ ਥੇੜੀ ਵਾਲੇ ਦੇ ਮੁੰਡਾ ਤੁਹਾਡਾ ਕੰਮ ਕਰਦਾ, ਉਹ ਕਿੰਨੇ ਚਿਰ ਤੋਂ ਕੰਮ ਕਰਦਾ?
ਉਹ 3 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਤੇ ਹੁਣ ਮੁੰਡਾ ਤੁਹਾਡਾ ਕਿੱਥੇ ਆ?
ਥੇੜੀ ਹੈ ਜੀ ਉੱਥੇ।
ਕੀ ਲੱਗਦਾ ਫਿਰ ਜਦੋਂ ਤੁਹਾਡੇ ਨਾਲ 70,000 ਦੀ ਤੁਸੀਂ ਕਹਿੰਦੇ ਆ ਵੀ ਠੱਗੀ ਮਾਰ ਗਿਆ, ਇਸ ਤਾਂ ਠੱਗੀ ਕਵਾਂਗੇ ਨਾ, ਜਦੋਂ ਤੋਂ ਮਾਰ ਗਿਆ, ਤੇ ਮੁੰਡਾ ਤੁਹਾਡਾ ਫੇਰ ਵੀ ਉੱਥੇ ਹੀ ਆ ਕੇ ਲੱਗ ਗਿਆ?
ਹਾਂ। ਉੱਥੇ ਹੀ ਰਹਿੰਦਾ ਮੁੰਡਾ, ਆਉਂਦਾ ਹੀ ਨਹੀਂ ਮੁੰਡਾ ਵੀ ਜੀ। ਉੱਥੇ ਬਹੁਤ 4-5 ਦਿਨ ਰਹੀ, ਜਦ ਸ਼ਾਮ ਨੂੰ 8 ਵਜੇ ਆ ਜਾਂਦਾ, 5:30 ਵਜੇ ਉਹ ਕੰਮ ਤੇ ਜਾ ਵੜਦਾ। ਬਸ।
ਕਿੱਥੇ ਆ ਜਾਂਦੀ ਸੀ ਬਹੂ ਉਹ?
ਬਹੁ ਇੱਥੇ ਸੀ, ਬਹੁ 2-3 ਦਿਨ ਰਹੀ ਹੈ ਨਾ, ਜਦੋਂ ਆ ਜਾਂਦਾ ਸੀ ਸ਼ਾਮ ਨੂੰ, ਸਵੇਰੇ ਜਾ ਵੜਦਾ ਸੀ।
ਉੱਥੇ ਕੰਮ ਕਰਦਾ ਰਿਹਾ।
ਮੁੰਡੇ ਨੂੰ ਤੁਸੀਂ ਮੁੰਡੇ ਨੂੰ ਇਹ ਨਹੀਂ ਆਖਿਆ ਵੀ ਪੁੱਤ ਤੇਰੀ ਬਹੂ ਭੱਜ ਗਈ ਐ, ਪੈਸੇ ਇਹਨਾਂ ਨੂੰ ਆਪਾਂ ਦਿੱਤੇ ਸੀ, ਤੂੰ ਇਹਨਾਂ ਦੇ ਕੰਮ ਤੇ ਨਾ ਜਾ?
ਤੇ ਆਖਿਆ ਸੀਗਾ, ਉਹ ਮੰਨੇ ਹੀ ਨਹੀਂਗਾ। ਮੁੰਡਿਆਂ ਨੂੰ ਉਹਨਾਂ ਨੇ ਸਿਖਾ ਰੱਖਿਆ ਜੀ।
ਨਹੀਂ ਲੱਗਦਾ ਕਿਤੇ ਨਾ ਕਿਤੇ ਤੁਹਾਡੇ ਮੁੰਡੇ ਦੀ ਵੀ ਕੋਈ ਸਿਆਸਤ ਲੱਗਦੀ ਹੈ? ਪੈਸੇ
ਨਹੀਂ, ਮੁੰਡੇ ਦੀ ਕੋਈ ਸ਼ਰਤ ਨਹੀਂ। ਮੁੰਡਾ ਤੇ ਮੇਰਾ ਕਹਿੰਦਾ ਵੀ ਭੱਜ ਗਈ ਤੁਸੀਂ ਉਹਦੇ ਨਾਲ, ਮੇਰੀ ਮਾਂ 1:30 ਵਜੇ ਤਾਈਂ ਭੱਜਦੀ ਰਹੀ, ਤੁਸੀਂ ਕੋਈ ਗੋਲ ਨਹੀਂ ਕੀਤੀ, ਨਾ ਕੁੜੀ ਵਾਲੇ ਆਏ ਸਾਡੇ ਕੋਲ ਇੱਥੇ ਗਲੀ ਮੁਹੱਲੇ, ਕਿਸੇ ਨੂੰ ਨਹੀਂ ਪੁੱਛਿਆ ਉਹਨਾਂ ਨੇ।
ਨਹੀਂ, ਕੁੜੀ ਵਾਲਿਆਂ ਨੂੰ ਤੁਸੀਂ ਰੂਬਰੂ ਹੋ ਗਏ ਸੀ ਕੁੜੀ ਵਾਲਿਆਂ ਦੇ?
ਕੁੜੀ ਵਾਲਿਆਂ ਦੇ ਹਾਂ, ਮੂੰਹ ਭਰੀ ਹੋ ਗਈ ਸੀ। ਥੇੜੀ ਪਿੰਡ ਜਾ ਕੇ ਫੋਨ ਖੋਇਆ, ਉੱਥੇ ਹੀ ਮੂੰਹ ਭਰੀ ਹੋਈ ਸੀ। ਮੈਂ ਕਿਹਾ ਇਸ ਗਲੀ ਮੁਹੱਲਾ ਪੁੱਛ ਲਓ ਵੀ ਨਹੀਂ ਭੱਜੀ, ਮੈਂ ਕੈਮਰਾ ਚੇਂਜ ਹੋਈ ਜਾਂਦਾ ਵਿੱਚ, ਵੇਖ ਲਓ ਭਾਈ।
ਮਾਤਾ, ਕਿਤੇ ਨਾ ਕਿਤੇ ਇਹ ਵੀ ਸ਼ੱਕ ਦੀ ਸੂਈ ਘੁੰਮਦੀ ਹੈ ਵੀ ਕਿਤੇ ਨਾ ਕਿਤੇ ਮੁੰਡਾ ਵੀ ਤੁਹਾਡਾ ਰਲਿਆ ਲੱਗਦਾ ਨਾਲ।
ਨਹੀਂ
ਜਦੋਂ ਮੁੰਡੇ ਦੇ ਘਰ ਵਾਲੀ ਭੱਜ ਗਈ, ਮਾਤਾ ਨੇ ਜੋੜਿਆ ਸੀ, ਪੰਜੀ ਪੰਜੀ ਕਰਕੇ ਤੁਸੀਂ ਪੈਲਸਾਂ ਜੂਠੇ ਭਾਂਡੇ ਮਾਂਜ ਕੇ ਪੈਸੇ ਕਮਾਏ ਸੀ। ਤੁਹਾਡਾ ਮੁੰਡਾ ਸਕਾ ਸੀ ਨਾ?
ਹਾਂ, ਸਕਾ ਸੀ ਜੀ।
ਸਕਾ ਮੁੰਡਾ।
ਤਾਂ ਮੈਨੂੰ ਵੀ ਮਾਤਾ ਤੇ ਤਰਸ ਆਇਆ ਤੇ ਮੈਂ ਮਾਤਾ ਨੂੰ ਪੁੱਛੀ ਗੱਲਬਾਤ ਵੀ ਕਹਾਣੀ ਕੀ ਹੋਈ ਹੈ ਸਾਰੀ। ਤਾਂ ਇਹਨੇ ਮੈਨੂੰ ਦੱਸਿਆ ਕਿ ਬੇਟਾ ਇਦਾਂ ਮੇਰੇ ਬੇਟੇ ਦਾ ਵਿਆਹ ਹੋਇਆ ਸੀਗਾ, ਇੱਕ ਜਿਹੜਾ ਫਗਰਸਰ ਥੇੜੀ ਪਿੰਡ ਆ, ਉੱਥੇ ਇੱਕ ਧਰਮਪੁਰੇ ਤੋਂ ਬਾਹਰੋਂ ਆ ਕੇ ਇੱਕ ਪਰਿਵਾਰ ਰਹਿਣ ਲੱਗਾ, ਗੋਵਿੰਦਾ ਤੇ ਉਹਦੀ ਘਰ ਵਾਲੀ ਆ। ਉਹ ਕੋਈ ਟੈਂਕੀਆਂ ਟੁੰਕੀਆਂ ਸਾਫ਼ ਕਰਨ ਦਾ, ਟਰੈਕਟਰ ਟਰੂਕਟਰ ਪਤਾ ਨਹੀਂ ਕੀ ਧੰਦਾ ਕਰਦੇ ਆ। ਉਹ ਉਹਨਾਂ ਕੋਲੇ ਮੇਰਾ ਬੇਟਾ ਰਹਿੰਦਾ ਕਾਫੀ ਸਮੇਂ ਤੋਂ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਤੇਰੇ ਬੇਟੇ ਦਾ ਵਿਆਹ ਕਰ ਦਿੰਨੇ ਆ, ਤੇਰੇ ਕਿੰਨੇ ਪੈਸੇ ਜੁੜੇ ਹੋਏ ਆ। ਇਹਨੇ ਮਾਤਾ ਨੇ 10 50,000 ਰੁਪਇਆ, ਤਾਂ 50,000 ਰੁਪਇਆ ਵਿਚਾਰੀ ਤੋਂ ਬੈਂਕ ਚੋਂ ਕਢਵਾ ਲਿਆ ਤੂੰ। ਤੇ ਉਹ ਲੜਕੀ ਲਿਆਂਦੀ ਆ ਕੋਈ ਤਰਖਾਣ ਵਾਲੇ ਤੋਂ, ਉਹ ਲਿਆਂਦੀ ਤਾਂ ਉਹ ਤੋਂ ਬਾਅਦ ਮਾਤਾ ਨੇ ਦੱਸਿਆ ਕਿ ਮੇਰੇ ਕੋਲ 2-4 ਦਿਨ ਰਹੀ ਆ ਤੇ ਉਹ ਰਾਤ ਨੂੰ ਇੱਥੋਂ ਚਲੀ ਗਈ। ਤਾਂ ਉਹ ਤੋਂ ਬਾਅਦ ਜਿਹੜਾ ਉੱਥੇ ਇੱਕ ਸੀਸੀਟੀ ਕੈਮਰਾ ਲੱਗਿਆ, ਉਹ ਚੋਂ ਵੀ ਦੇਖਿਆ ਅਸੀਂ ਕਿ ਉਹ ਲੜਕੀ ਇਕੱਲੀ ਜਾ ਰਹੀ ਆ। ਤਾਂ ਜਿਹੜੀ ਸਾਨੂੰ ਆ ਇਹ ਪਰੀ ਪਲਾਨਿੰਗ ਆ ਜੀ, ਜਿਹੜੇ ਥੇੜੀ ਪਿੰਡ ਦਾ ਇਹ ਗੋਵਿੰਦਾ ਜਾਂ ਉਹਦੀ ਘਰ ਵਾਲੀ, ਇਹ ਪਰਿਵਾਰ ਆ ਜਿਹੜਾ, ਇਹਨਾਂ ਨੇ ਇੱਕ ਸਾਜ਼ਿਸ਼ ਕਰਕੇ ਮਾਤਾ ਤੋਂ 50,000 ਦੀ ਜਿਹੜੀ ਠੱਗੀ 50,000 ਦੀ ਆ ਤੇ 20,000 ਰੁਪਈਆ ਜਿਹੜਾ ਆਪਦੇ ਕੋਲੋਂ ਦਿੱਤਾ, ਉਹ ਇਸ ਕਰਕੇ ਕਿ ਉਹ ਇੱਕ ਨੌਕਰ ਟਾਈਪ ਮਾਤਾ ਦਾ ਬੇਟਾ ਉੱਥੇ ਰਹਿ ਰਿਹਾ, ਉਸ ਨੂੰ ਇੱਕ ਬੰਧੂਆ ਮਜ਼ਦੂਰੀ ਟਾਈਪ ਜੋ ਲੱਗ ਰਿਹਾ ਵੀ ਉਹਨੂੰ ਦਬਾ ਲਿਆ ਵੀ 20,000 ਅਸੀਂ ਲਾਇਆ ਤੇਰੇ ਤੇ। ਉਹ ਲੜਕੀ ਗਾਇਬ ਹੋ ਚੁੱਕੀ ਹੈ ਇੱਥੋਂ। ਤੇ ਮਾਤਾ ਨੂੰ ਜਦੋਂ ਗੱਲਬਾਤ ਕਰਨ ਗਈ ਵੀ ਉਹ ਲੜਕੀ ਚਲੀ ਗਈ ਭਾਈ ਸਾਡੇ ਪੈਸੇ, ਤਾਂ ਮਾਤਾ ਉਦੋਂ ਮੋਬਾਈਲ ਜਿਹੜਾ 10,000 ਦਾ ਮੋਬਾਈਲ ਸੀ, ਉਹ ਮੋਬਾਈਲ ਪਤਾ ਨਹੀਂ ਕਿਹੜੀ ਕੰਪਨੀ, ਮਾਤਾ ਕੋਲ ਬਿੱਲ ਡੱਬਾ ਇਹਦੇ ਕੋਲੇ ਆ, ਉਹ ਮੋਬਾਈਲ ਵੀ ਉਹਨਾਂ ਨੇ ਗੋਵਿੰਦਾ ਉਹਦੀ ਘਰ ਵਾਲੀ ਸੀਗੀ ਤੇ ਇੱਕ ਲੜਕੀ ਦਾ ਜਿਹੜਾ ਜੀਜਾ ਸੀ ਉਹਦਾ ਨਾਂ ਧੰਮੀ ਆ ਤਰਖਾਣ ਵਾਲੇ ਤੋਂ, ਉਹਨਾਂ ਨੇ ਮੋਬਾਈਲ ਖੋਲਿਆ ਮਾਤਾ ਦਾ। ਤਾਂ ਇਸ ਬਾਬਤ ਅਸੀਂ ਐਸਐਚਓ ਮੈਡਮ ਨੂੰ ਦੱਸਿਆ, ਕੱਲ ਪਰਸੋਂ ਮਿਲਿਆ ਮੈਡਮ, ਤਾਂ ਅੱਜ ਉਹਨਾਂ ਨੇ ਕਾਰਵਾਈ ਕੀਤੀ ਆ। ਉਹ ਸਾਰੇ ਬੰਦੇ ਬੁਲਾਏ ਸੀ ਐਸੇ ਵਕਤ ਘੰਟਾ ਕੁ ਪਹਿਲਾਂ ਥਾਣੇ ਦੇ ਵਿੱਚ, ਕੱਲ ਨੂੰ 10 ਵਜੇ ਉਹ ਆ ਰਹੇ ਆ ਤੇ ਅਸੀਂ ਵੀ ਟੀਮ ਸਾਰੀ ਜਾ ਕੇ ਪੰਚਾਇਤ ਉੱਥੋਂ ਜਾ ਕੇ ਆਪਣੀ ਗੱਲ ਰੱਖਾਂਗੇ ਉੱਥੇ।
ਕੀ ਲੱਗਦਾ ਵੀ ਇਹ ਸਾਰਾ ਗੈਂਗ ਹੀ ਸੀ ਬਣਿਆ ਤਣਿਆ, ਜਿਵੇਂ ਉਹਨਾਂ ਨੇ ਪਹਿਲਾਂ ਪਲਾਨ ਬਣਾ ਰੱਖਿਆ ਹੋਇਆ ਸੀ, ਬੰਧੂਆ ਮਜ਼ਦੂਰ ਜਿਹਨੂੰ ਆਪਾਂ ਕਹਿ ਦਿੰਦੇ ਆ, ਬਣਾ ਰੱਖਿਆ ਹੋਇਆ ਸੀ, ਉਹਨੂੰ ਕੋਈ ਪੈਸਾ ਨਹੀਂ ਦਿੰਦੇ ਹੋਣੇ ਜੀ। 20,000 ਰੁਪਈਆ ਤਾਂ ਉਹ ਕਹਿੰਦੇ ਸੀ, ਇੱਕ ਡਰਾਮਾ ਸੀ ਉਹਦਾ ਵੀ 20,000 ਰੁਪਈਆ ਅਸੀਂ ਦੇ ਦਿੰਦੇ ਆ, 50 ਤੂੰ ਦੇ ਦੇ, 70 ਮੰਗਿਆ, 70 ਦੇ ਵਿੱਚ ਰਿਸ਼ਤਾ ਹੋ ਜੂ ਤੇਰੇ ਮੁੰਡੇ ਦਾ। ਉਹ 50,000 ਰੁਪਈਆ ਵੀ ਗਿਆ ਤੇ ਨੂੰਹ ਵੀ ਗਈ ਤੇ ਇਹਦੇ ਇੱਥੋਂ ਮੁੰਡਾ ਵੀ ਗਿਆ।
ਮੈਨੂੰ ਜੋ ਲੱਗ ਰਿਹਾ ਜੀ, ਇਹਨਾਂ ਦਾ ਬੱਚਾ ਸ਼ਾਇਦ ਵੀ ਜੋ ਮੈਨੂੰ ਥੋੜਾ ਬਹੁਤ ਪਤਾ ਲੱਗਿਆ ਨਸ਼ੇ ਨੁਸ਼ੇ ਦਾ ਆਦੀ ਆ ਕੋਈ, ਉਹ ਸਿਸਟਮ ਹੈ, ਉਹ ਉਸ ਲਾਲਚ ਦੇ ਵਿੱਚ ਉਹਨਾਂ ਕੋਲ ਮਜ਼ਦੂਰੀ ਕਰ ਰਿਹਾ ਤੇ ਉਹ ਭੱਜ ਨਾ ਜਾਵੇ। ਇੱਕ ਤਾਂ 20,000 ਦਾ ਉਹਨੂੰ ਕਰਜ਼ਾਈ ਕੀਤਾ, 50,000 ਰੁਪਏ ਮਾਤਾ ਦਾ ਕਢਾ ਲਿਆ, ਫਿਰ ਇੱਕ ਮੋਬਾਈਲ ਖੋਹ ਲੈਂਦੇ ਆ। ਤਾਂ ਕਹਿਣ ਦਾ ਮਤਲਬ ਇੱਕ ਸਾਜ਼ਿਸ਼ ਦੀ ਬੂ ਆ ਇਹਦੇ ਵਿੱਚ। ਅਸੀਂ ਚਾਹੁੰਦੇ ਆ, ਅੱਜ ਮੈਡਮ ਨੂੰ ਮਿਲਿਆ, ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਜਦੋਂ ਅੱਜ ਤੁਸੀਂ ਮਿਲੇ ਆ, ਕੋਈ ਇਹੋ ਜਿਹੀ ਗੱਲਬਾਤ ਹੋਈ, ਉਹਨਾਂ ਨੇ ਪਰਿਵਾਰ ਨੇ ਮੰਨਿਆ ਵੀ ਇਹੋ ਜਿਹਾ ਕੁਝ ਹੈਗਾ ਜਿਹੜਾ ਵੀ ਤੁਸੀਂ ਕਹਿ ਰਹੇ ਹੋ?
ਹਾਂਜੀ, ਬਿਲਕੁਲ। ਗੋਵਿੰਦੇ ਦੀ ਪਤਨੀ ਆਈ ਸੀ, ਜਿਹੜਾ ਸਾਡੇ ਆਈਓ ਗੁਰਜੀਤ ਸਿੰਘ ਇੱਥੇ ਬੈਠੇ ਉਹਨਾਂ ਸਾਹਮਣੇ ਉਹਨਾਂ ਨੇ ਮੰਨਿਆ ਵੀ 50,000 ਮਾਤਾ ਨੇ ਦਿੱਤਾ। ਸਾਡੇ ਸਾਹਮਣੇ ਪੰਚਾਇਤ ਦੇ ਕਾਫੀ ਲੋਕ ਸੀ, 50,000 ਰੁਪਿਆ। ਦੂਸਰਾ ਮਾਤਾ ਦਾ ਮੋਬਾਈਲ ਵੀ ਮੰਨਿਆ। ਉਹ ਕਹਿੰਦੀ ਸਾਡੇ ਕੋਲ ਨਹੀਂ, ਉਹ ਤਰਖਾਣ ਵਾਲੇ ਪਹੁੰਚ ਗਿਆ ਮੋਬਾਈਲ, ਅਸੀਂ ਮੰਗਾ ਦਿੰਨੇ ਆ, ਮੋਬਾਈਲ ਵੀ ਮੰਗਾ ਦਿੰਨੇ ਆ। ਤੇ ਉਹ ਕੱਲ 10 ਵਜੇ ਦਾ ਟਾਈਮ ਰੱਖਿਆ ਜੀ ਆਈਓ ਨੇ। ਹਾਂਜੀ।
ਭੈਣ ਜੀ, ਕਿਵੇਂ ਦੇਖਦੇ ਹੋ ਤੁਸੀਂ ਇਹ ਸਮਾਜ ਦੇ ਵਿੱਚ ਜਿਹੜਾ ਇਹੋ ਜਿਹਾ ਕੁਝ ਹੋ ਰਿਹਾ?
ਠੱਗਾ ਚੋਰੀ ਚੱਲੀ ਜਾਂਦੀ ਵੀਰ ਜੀ, ਵੀ ਇੰਨੀ ਠੱਗੀ ਚੋਰੀ ਨਹੀਂ ਚੱਲਣੀ ਚਾਹੀਦੀ। ਅੱਜ ਇਹਨਾਂ ਨਾਲ ਕੀਤੀ, ਕੱਲ ਨੂੰ ਕਿਸੇ ਨਾਲ ਹੋਰ ਵੀ ਕਰਨਗੇ।
ਇੱਕ ਹੋਰ ਵੀ ਵੱਜੀ ਆ, ਉਹ ਸਾਹਮਣੇ ਨਹੀਂ ਆ ਰਹੀ।
ਹਾਂ, ਜਿਵੇਂ ਠੱਗਾ ਚੋਰੀ ਕਰੀ ਜਾਂਦੇ ਵੀ ਬਹੂ ਲਿਆਂਦੀ ਇਹਨਾਂ ਨੇ ਵਿਚਾਰੀ ਭਾਂਡੇ ਟਿੰਡੇ ਮਾਂਜ ਕੇ, ਕਿੰਨੀ ਮਜਬੂਰੀ, ਕਿਰਾਇਆ ਭਰ ਕੇ ਕਿ ਅਸੀਂ ਹੁਣ ਬੱਚੇ ਪਾਲੀਏ ਕਹਣੀ।
ਤੁਸੀਂ ਇੱਕ ਗੱਲ ਦੱਸੋ, ਮਾਂ ਨੇ ਜੂਠੇ ਭਾਂਡੇ ਮਾਂਜ ਮਾਂਜ ਕੇ ਆਪਦੇ ਪੁੱਤ ਦਾ ਘਰ ਵਸਾਉਣ ਲਈ ਕੀ ਕੁਛ ਕਰਿਆ, ਉਹ ਪੁੱਤ ਵੀ ਉਹਨਾਂ ਨਾਲ ਰਲ ਗਿਆ।
ਉਹਨਾਂ ਨਾਲ ਰਲ ਗਿਆ ਉਹ, ਪਰ ਭਾਈ ਉਹਨਾਂ ਦੇ ਕੋਈ ਹੋਣੀ ਹੈ ਸਹੀ। ਉਹ ਰਲਿਆ ਹੋਣਾ ਮੁੰਡਾ ਉਹਨਾਂ ਨਾਲ, ਮੁੰਡਾ ਰਲਿਆ ਹੋਣਾ ਉਹਨਾਂ ਨਾਲ। ਉਹਨੇ ਕਿਹਾ ਹੋਣਾ ਵੀ ਬੇਟਾ ਤੈਨੂੰ ਅਸੀਂ ਰੋਟੀ ਪਾਣੀ ਦੇਵਾਂਗੇ, ਕੱਪੜਾ ਜਿਹੜਾ ਦੇਵਾਂਗੇ, ਤੇਰੀ ਮਾਂ ਕੋਲ ਵੀ ਨਾ ਜਾਈ।
ਤੇਰੀ ਬਹੂ ਵੀ ਲੈ ਦਾਂਗੇ।
ਹਾਂ, ਵੀ ਤੇਰੀ ਬਹੂ ਵੀ ਲੈ ਜਾਂਗੇ। ਉਹਨਾਂ ਨੇ ਧਿਆ ਕੇ ਤੰਗ ਤੇ ਨੇ ਬਾਹਰ ਬੁਲਾ ਕੇ ਅਗਲੇ ਲੈ ਗਏ। ਧੋਖਾ ਭਰ ਗਿਆ ਵਿਚਾਰੀ ਨੇ ਇਹਦੇ ਨਾਲ। ਇਹਨਾਂ
ਨਹੀਂ, ਇਹ ਦੱਸਦੇ ਸੀਗੇ ਕਿ ਬਹੂ ਗੂੰਗੀ ਹੈ, ਇਹਨਾਂ ਨੂੰ ਦੱਸਿਆ ਸੀ ਪਹਿਲੇ?
ਕਹਿੰਦੇ ਹੋਣੇ, ਉਹ ਤਾਂ ਕਹਿੰਦੇ ਗੁੰਗੀ ਆ, ਗਾਂਹ ਜਾ ਕੇ ਤਾਂ ਬੋਲੀ ਜਾਂਦੀ ਆ। ਇਹਨੂੰ ਕਹਿੰਦੇ ਗੁੰਗੀ ਆ, ਇਹਨੂੰ ਕਹਿੰਦੇ ਗੁੰਗੀ ਆ।
ਮੈਨੂੰ ਕਹਿੰਦੇ ਪਰ ਕਿਹੜੇ ਪਿੰਡ ਗਏ ਤੇ ਸਾਨੂੰ ਕਹਿੰਦੇ ਗੁੰਗੀ ਨਹੀਂ ਗੀ।
ਜਦੋਂ ਤੁਸੀਂ ਤੁਹਾਨੂੰ ਕਹਿੰਦੇ ਗੁੰਗੀ ਆ, ਤੁਸੀਂ ਘਰੇ ਲਿਆਂਦੇ, ਗੱਲਾਂ ਬਾਤਾਂ ਕਰਦੇ ਸੀ?
ਆਪਾਂ ਤਾਂ ਵੇਖੀ ਵੀ ਨਹੀਂ ਵਿਚਾਰੀ।
ਗੱਲਾਂ ਬਾਤਾਂ ਨਹੀਂ ਕਰਦੀ, ਗੁੰਗੀ ਵਾਲੀ ਤਰ੍ਹਾਂ ਹੀ ਸਮਝਦੀ ਸੀ ਸਾਡੇ ਨਾਲ।
ਮਤਲਬ ਕਿਤੇ ਨਾ ਕਿਤੇ ਇਹ ਵੀ ਇੱਕ ਸਿਆਸਤ ਹੈਗੀ ਉਹਨਾਂ ਦੀ ਵੀ ਜਿਹੜਾ ਗੂੰਗੀ ਬਣਾ ਕੇ ਰੱਖਿਆ।
ਲੈ ਕੇ ਆਂਦੀ ਜਾਣ ਕੇ ਵੀ ਠੱਗਾ ਚੋਰੀ ਹੋ
ਤੇ ਇੱਥੇ ਤੇ ਬੋਲੀ ਨਹੀਂ, ਗੁੰਗੀ ਕਰਕੇ ਹੀ ਬੋਲਦੀ ਸੀ। ਮੈਂ ਤੇ ਕਹਿ ਦਿੰਦੀ ਨਾਲ ਤੇ ਪੋਚੇ ਲਾ ਲੈ, ਹੱਥ ਨਾਲ ਸਾਰੇ ਨਾਲ ਕੰਮ ਕਰਦੀ ਸੀ।
ਕਿੰਨੇ ਕੁ ਦਿਨ ਕੰਮ ਕੀਤੇ ਤੇ ਕਿੰਨੇ ਕੁ ਦਿਨ ਪੋਚੇ ਲਾਏ?
4-5 ਦਿਨ ਲਾਏ ਜੀ। ਹਾਂ, 4 ਦਿਨ।
ਜਦੋਂ ਤੁਸੀਂ ਉੱਥੇ ਵੇਖਣ ਗਏ ਆ, ਕੋਈ ਗੱਲਬਾਤ ਕਰਦਾ, ਮਾੜਾ ਮੋਟਾ ਬੁਲਾਉਂਦੇ ਆ?
ਕੁੜੀ ਨਾਲ ਕੋਈ ਗੱਲਬਾਤ ਨਹੀਂ ਕਰਾਈ ਮੇਰੀ।
ਕੁੜੀ ਤਾਂ ਦਿਖਾਈ ਨਹੀਂ ਇਹਨੂੰ।
ਹਾਂ, ਕੁੜੀ ਤੇ ਮੌਕੇ ਤੇ ਉਸੇ ਮਾਲਾ ਕਰ ਲਈ।
ਰਿਸ਼ਤਾ ਹੁੰਦਾ ਵੀ ਕਿਸੇ ਦੇ ਘਰੇ ਕੁੜੀ ਬੈਠੀ ਐ, ਇਹਨੂੰ ਤਿਆਰ ਕਰਕੇ ਇੱਥੋਂ ਲੈ ਗਏ। ਇਹਨੂੰ ਕਹਿੰਦੇ ਮੁੰਡੇ ਨੂੰ ਵੀ ਲੈ ਗਏ, ਦੋਨੇ ਭੱਗ ਗਏ। ਇਹਨੂੰ ਕਿਸੇ ਦੇ ਘਰੇ ਲੈ ਗਏ ਹੋਣੇ, ਉੱਥੇ ਬਹਾ ਕੇ ਉਹਨਾਂ ਨੇ ਮਾਲਾ ਪਾਤੀ, ਇੱਕ ਦੂਜੇ ਨੂੰ ਚਾਹ ਪਿਆਤੀ, ਇਹਨਾਂ ਉਹਨਾਂ ਨੂੰ ਇਹਨੂੰ ਇੱਧਰ ਭੇਜ ਤਾਪ ਦੇੜੀ ਬਾਕੀ। ਪਰ ਕਹਿੰਦੇ ਚਲਾਕੀ ਉਹਨਾਂ ਨੇ।
ਸ਼ਾਮ ਨੂੰ ਆ ਗਈ ਸੀ।
ਚਲਾਕੀ ਨਹੀਂ ਕਰਨੀ ਚਾਹੀਦੀ, ਬੇਈਮਾਨੀ ਰੱਬ ਤਾਂ ਵੇਰਾ ਪਰਮਾਤਮਾ ਮੰਨੀ।
ਮੁੰਡਾ ਕਿਤੇ ਨਾ ਕਿਤੇ ਮੈਨੂੰ ਇਹ ਲੱਗ ਰਿਹਾ ਜੀ ਮੁੰਡਾ ਕਿਤੇ ਲਾਲਚ ਦੇ ਵਿੱਚ ਆ, ਚਾਹੇ ਤਾਂ ਨਸ਼ੇ ਦਾ ਹੋਵੇ, ਚਾਹੇ ਕਿਸੇ ਹੋਰ ਚੀਜ਼ ਦਾ ਲਾਲਚ ਆ, ਉਹ ਮੁੰਡਾ ਉਹਨਾਂ ਕੋਲ ਆ। ਹਜੇ ਉਹ ਸਾਹਮਣੇ ਅਸੀਂ ਕਿਹਾ ਆਪਣੇ ਪੁਲਿਸ ਨੂੰ, ਜਿਹੜਾ ਆਈ ਉਹਨੂੰ, ਕਿ ਮੁੰਡਾ ਵੀ ਸਾਹਮਣੇ ਲਿਆਂਦਾ ਜਾਵੇ, ਮਾਤਾ ਦੇ ਕਰਾਇਆ ਜਾਵੇ ਵੀ ਉੱਥੇ ਰਹਿਣਾ ਚਾਹੁੰਦਾ ਜਾਂ ਕੀ ਮਜਬੂਰੀ ਆ ਉਹਦੀ, ਉੱਥੇ ਕਿਉਂ ਰਹਿ ਰਿਹਾ, ਆਮਣੇ ਸਾਹਮਣੇ ਕਰਾਇਆ ਜਾਵੇ।
ਕਿਸੇ ਚੀਜ਼ ਦੇ ਦਬਾਅ ਥੱਲੇ ਆ ਜਿਹੜਾ ਗੱਲ ਖੁੱਲ ਕੇ ਨਹੀਂ ਆ ਰਹੀ ਬਾਹਰ।
ਅੱਜ ਕੱਲ੍ਹ ਦੇਖੋ ਜੀ, ਦੇਖੋ ਪੰਜਾਬ ਦੇ ਵਿੱਚ ਨਸ਼ਾ ਬਹੁਤ ਚੱਲ ਰਿਹਾ। ਮੈਨੂੰ ਤਾਂ ਡਾਊਟ ਇਹੀ ਹੈ ਕਿ ਨਸ਼ੇ ਦਾ ਆਦੀ ਹੈ ਮੁੰਡਾ, ਜੋ ਲੱਗ ਰਿਹਾ ਮੈਨੂੰ। ਉਹ ਨਸ਼ੇ
ਮਤਲਬ ਨਸ਼ੇ ਦੇ ਕਰਕੇ ਉਹਨੂੰ ਕਿਸੇ ਨਾ ਕਿਤੇ ਜਿਹੜਾ ਕੋਈ ਗੁੰਮਰਾਹ ਕੀਤਾ ਜਾ
ਹਾਂਜੀ, ਬਸ ਨਸ਼ੇ ਦੇ ਲਾਲਚ ਉੱਥੇ ਰਹਿ ਰਿਹਾ, ਜੋ ਮੈਨੂੰ ਲੱਗ ਰਿਹਾ ਜੀ।
ਮਤਲਬ ਦਬਾਇਆ।
ਕੋਈ ਸਬੂਤ ਨਹੀਂ ਆਪਣੇ ਕੋਲ।
ਇਸ ਸੰਬੰਧ ਦੇ ਵਿੱਚ ਤੁਸੀਂ ਐਸਐਚਓ ਸਾਹਿਬ ਨੂੰ ਮਿਲੇ ਸੀ?
ਜੀ।
ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਜਿਹੜਾ ਮਾਤਾ ਨਾਲ ਧੋਖਾ ਹੋਇਆ, ਜਿਹੜੇ ਪੈਸੇ ਗਏ ਆ?
ਪੂਰਾ ਜੀ, ਪੂਰਾ। ਉਹਨੇ ਕਿਹਾ ਕਿ ਮੈਂ ਉਹਨਾਂ ਨੇ ਨਾਲ ਦੀ ਨਾਲ ਆਪਣੇ ਜਿਹੜੇ ਆਈਓਸੀ ਬੁਲਾ ਕੇ ਤੇ ਉਹਨਾਂ ਨੂੰ ਕਿਹਾ ਵੀ ਚੱਕ ਕੇ ਲਿਆਓ ਜਿੰਨੇ ਬੰਦੇ ਆ। ਉਹ ਹੁਣੇ ਥਾਣੇ ਆਏ ਸੀਗੇ, ਕੱਲ ਨੂੰ 10 ਵਜੇ ਸਾਰੇ ਬੁਲਾ ਲਈ, ਜੋ ਵੀ ਤਰਖਾਣ ਵਾਲੀ ਦੀ ਟੀਮ ਜਿੰਨੇ ਆ ਤੇ ਉਹ ਆਪਣੇ ਥੇੜੀ ਪਿੰਡ ਦੇ ਸਾਰੇ, 10 ਵਜੇ ਦਾ ਟਾਈਮ ਆ ਸਾਰੇ। ਉਹਨਾਂ ਨੇ ਕਹਦੇ ਪੈਸਾ ਜੋ ਮਾਤਾ ਤੋਂ ਲਿਆ ਜਾਂ ਜਿਹੜਾ ਆਪਣੇ ਕੋਈ ਮੋਬਾਈਲ ਖੋਇਆ, ਸਾਰਾ ਕੁਝ ਲੈ ਕੇ ਆਓ। ਹੁਣ ਕੱਲ ਨੂੰ ਅਸੀਂ 10 ਵਜੇ ਜਾਂਦੇ ਆ ਜੀ, ਸਾਰੀ ਪੰਚਾਇਤ ਲੈ ਕੇ ਮਹੱਲੇ ਦੀ।
ਇਹਨਾਂ ਦੇ ਮੁੰਡੇ ਨੂੰ ਵੀ ਬੁਲਾਇਆ ਜਾਊਗਾ, ਪੂਰੀ ਕਹਾਣੀ
ਹਾਂਜੀ, ਬਿਲਕੁਲ ਹੀ ਬਿਲਕੁਲ, ਮੁੰਡੇ ਨੂੰ ਇਹ ਸਾਹਮਣੇ ਲਿਆਵਾਂਗੇ ਬਿਲਕੁਲ। ਹਾਂ, ਸਾਹਮਣੇ ਮਾਤਾ ਦੇ ਸਾਹਮਣੇ ਕਰਾਇਆ ਜਾਵੇ ਨਾ ਵੀ ਉਹ ਮੁੰਡਾ ਆਪਣੀ ਮਰਜ਼ੀ ਨਾਲ ਰਹਿ ਰਿਹਾ ਉੱਥੇ ਜਾਂ ਕਿਸੇ ਬੰਦਿਸ਼ ਧੱਕੇ ਨਾਲ ਰਹਿ ਰਿਹਾ, ਇਹ ਸਾਹਮਣੇ ਕਰਾਵਾਂਗੇ ਮਾਤਾ ਦੀ ਅਸੀਂ।
ਗੱਲ ਤਾਂ ਮੂੰਹ ਤੇ ਹੀ ਹੋਊਗੀ।